ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਿਛਲੇ ਦਿਨੀਂ ਸ਼ਹੀਦੀ ਸਮਾਗਮਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਬੱਚਿਆਂ ਨੂੰ ਤੇ ਸੰਗਤਾਂ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਗਏ ਤੇ ਰਸਤੇ ਦੇ ਵਿੱਚ ਆਪਾਂ ਟਿੱਬੀ ਸਾਹਿਬ ਰੁਕੇ। ਤਾਂ ਟਿੱਬੀ ਸਾਹਿਬ ਬਹੁਤ ਹੀ ਵਧੀਆ ਵੈਲ ਮੇਨਟੇਨ ਗੁਰੂ ਘਰ ਸਾਡੇ ਨਵੇਂ ਸ਼ਹਿਰ ਤੋਂ 25 ਕਿਲੋਮੀਟਰ ਪੈਂਦਾ ਹੈ। ਤਾਂ ਇੱਥੇ ਬਹੁਤ ਹੀ ਵਧੀਆ ਜੋ ਕਮੇਟੀ ਵੱਲੋਂ ਫੁੱਲਾਂ ਦੀ ਮੇਨਟੇਨੈਂਸ ਕੀਤੀ ਗਈ ਹੈ, ਇੱਕ ਵੱਖਰਾ ਹੀ ਨਜ਼ਾਰਾ ਆ। ਤੇ ਜੋ ਇਹ ਮੇਨਟੇਨ ਕਰ ਰਹੇ ਆ, ਬਹੁਤ ਹੀ ਵਧੀਆ ਸ਼ਲਾਘਾ ਦਾ ਪਾਤਰ ਹੈ। ਤਾਂ ਜੋ ਇਹ ਨਵੀਆਂ ਉਹਨਾਂ ਨੇ ਮੂਰਤੀਆਂ ਬਣਾਈਆਂ ਨੇ ਨਾ, ਸਾਕਿਆਂ ਨੂੰ ਦਰਸਾਉਂਦੀਆਂ ਹੋਈਆਂ, ਤੇ ਇਹ ਬੱਚਿਆਂ ਲਈ ਬਹੁਤ ਹੀ ਵਧੀਆ ਸਨ। ਉਹਨਾਂ ਨੂੰ ਇਤਿਹਾਸ ਬਾਰੇ ਜਾਣੂ ਕਰਾਉਣ ਲਈ ਤੇ ਹਰ ਇੱਕ ਚੀਜ਼ ਨੂੰ ਦਰਸਾਇਆ ਗਿਆ ਸੀ, ਇਤਿਹਾਸ ਦੇ ਹਰ ਇੱਕ ਹਿੱਸੇ ਨੂੰ। ਬਹੁਤ ਵਧੀਆ ਲੱਗਿਆ ਇਹੋ ਸਾਨੂੰ। ਤਾਂ ਬੱਚਿਆਂ ਨੂੰ ਨਾਲ ਨਾਲ ਇਹਦੇ ਬਾਰੇ ਜਾਣਕਾਰੀ ਦਿੱਤੀ। ਤੇ ਫੁੱਲਾਂ ਦਾ ਤਾਂ ਤੁਸੀਂ ਰਹਿਣੇ ਦਿਓ ਵੀ ਇੱਥੇ ਰੱਬ ਹੀ ਵਸਦਾ ਫੁੱਲਾਂ ਦੇ ਵਿੱਚ ਵੀ। ਤੇ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ।
ਟਰੈਕਟਰ ਛੋਟਾ ਨਹੀਂ ਲੱਗਿਆ ਉਹ।
ਇਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਲੰਗਰ ਛਕਿਆ ਤੇ ਬੱਚਿਆਂ ਨੇ ਜੋ ਬਰਤਨ ਸੀਗੇ, ਆਪ ਹੀ ਸੇਵਾ ਕੀਤੀ ਬਰਤਨਾਂ ਦੀ। ਇਸ ਤੋਂ ਉਪਰੰਤ ਅਸੀਂ ਚਾਲੇ ਪਾ ਦਿੱਤੇ ਫਤਿਹਗੜ੍ਹ ਸਾਹਿਬ ਲਈ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਅਗਲੀ ਅਪਡੇਟ ਇਹਦੀ ਦੱਸਾਂਗੇ ਤੇ ਫਤਿਹਗੜ੍ਹ ਸਾਹਿਬ ਦੇ ਬਾਰੇ। ਚੰਗਾ ਜੀ, ਸਤਿ ਸ਼੍ਰੀ ਅਕਾਲ।